ਹੋਸਟਲ ਦੇ ਨਾਲ ਅਟੈਚ ਸੀਗਾ ਰੈਜ਼ੀਡੈਂਸ। ਉਹਦੇ 'ਚ ਰਹਿੰਦਾ ਸੀ ਉਹ। ਜੀ। ਹੋਸਟਲ ਕੀ ਸੀ, ਵੱਡੀ ਬੈਰਕ ਸੀਗੀ, ਵਿੱਚ ਉਹ ਬਣਿਆ ਹੋਇਆ ਸੀ, ਜਿਸ ਤਰ੍ਹਾਂ ਆਪਣੇ ਦਰਵਾਜ਼ੇ ਦਾ ਬਣਿਆ ਹੁੰਦਾ ਨਾ। ਦੋ ਹਿੱਸੇ ਹੋਏ ਸੀ, ਜਿਸ ਤਰ੍ਹਾਂ ਹਸਪਤਾਲ ਦੇ ਬੈੱਡ ਲੱਗੇ ਹੋਏ ਨੇ ਦੋਨੇ ਪਾਸੇ ਦੀਵਾਰਾਂ ਦੇ।
ਹਾਂਜੀ, ਹਾਂਜੀ।
ਏਦਾਂ ਸੀ। ਮੁੰਡੇ ਜਾਖਲ ਦੇ, ਬੋਹਾ ਦੇ, ਮਰੇਟਿਆਂ ਦੇ ਜ਼ਿਆਦਾ।
ਅੱਛਾ ਜੀ।
ਹੋਸਟਲ ਚ ਰਹਿੰਦੇ ਸੀ ਸਾਡੇ ਨਾਲ। ਉੱਥੇ ਮਿੱਟੀ ਦੇ ਤੇਲ ਦੇ ਲੈਂਪ ਨਾਲ ਪੜ੍ਹਦਾ ਹੁੰਦਾ ਸੀ ਮੈਂ। ਉਹ ਹੈੱਡਮਾਸਟਰ ਫਿਰਦਾ ਰਹਿੰਦਾ ਸੀ ਵੀ ਬੱਚਾ ਕਿਹੜਾ ਸੌਂ ਗਿਆ, ਕਿਹੜਾ ਪੜ੍ਹ ਗਿਆ, ਕਿਹੜਾ ਹੋ ਗਿਆ। ਜਦੋਂ ਵੀ ਉਹਨੇ ਰਾਤ ਨੂੰ ਉੱਠ ਕੇ ਆਉਣਾ, ਸਾਡੀ ਲਾਈਟ ਜਲ ਰਹੀ, ਬੈਠੇ ਪੜ੍ਹ ਰਹੇ। ਤੋ ਮਿਹਨਤ ਨਾਲ ਇੰਟੈਲੀਜੈਂਟ ਬਣਦਾ ਆਦਮੀ।
ਉਦੋਂ ਟਿਊਸ਼ਨ ਵਗੈਰਾ ਦਾ ਤਾਂ ਚੱਕਰ ਹੁੰਦਾ ਨਹੀਂ ਹੋਣਾ ਕੋਈ, ਟਿਊਸ਼ਨ ਤਾਂ ਨਹੀਂ ਹੁੰਦੀ?
ਟਿਊਸ਼ਨ ਤਾਂ ਮੈਂ ਆਪਣੇ ਕਿਸੇ ਬੱਚੇ ਨੂੰ ਨਹੀਂ ਕਰਾਇਆ।
ਠੀਕ ਹੈ ਜੀ।
ਮੇਰੇ ਕਿਸੇ ਬੱਚੇ ਨੇ ਟਿਊਸ਼ਨ ਨਹੀਂ ਕੀਤੀ। ਔਰ ਮੈਂ ਤਾਂ ਹੁਣ ਵੀ ਖਿਲਾਫ ਹਾਂ ਵੀ ਜਿਹੜੀ ਇਹ ਤੁਹਾਡੇ ਟਿਊਸ਼ਨ ਸੈਂਟਰ ਆ, ਕੋਟਾ ਕੂਟਾ ਬੱਚੇ ਮਰੀ ਜਾਂਦੇ ਨੇ, ਇਹ ਸਾਰੇ ਬੰਦ ਹੋ ਜਾਣੇ ਚਾਹੀਦੇ ਆ। ਜੀ। ਜਿਹੜਾ ਬੱਚਾ ਇੱਥੇ 90%, 95% ਨੰਬਰ ਲੈਂਦਾ ਹੈ, ਉਹਨੂੰ ਕੋਟੇ ਜਾਣ ਦੀ ਜ਼ਰੂਰਤ, ਉਹ ਵੀ ਜਾਂਦਾ ਹੈ।
ਅੱਛਾ, ਇੱਕ ਗੱਲ ਦੱਸੋ ਤੁਸੀਂ, ਜਿਹੜਾ ਇਹ ਚੰਡੀਗੜ੍ਹ ਤੁਹਾਨੂੰ ਇੰਜੀਨੀਅਰਿੰਗ ਦੇ ਵਿੱਚ ਦਾਖਲਾ ਮਿਲ ਗਿਆ ਬੜੀ ਜੱਦੋਜਹਿਦ ਤੋਂ ਬਾਅਦ, ਤੇ ਉਹ ਤੁਸੀਂ ਕੰਪਲੀਟ ਕਿਹੜੇ ਸਾਲ ਕੀਤੀ ਫਿਰ?
59।
59 ਚ ਮੁਕੰਮਲ ਹੋ ਗਈ।
ਹਾਂ।
ਤੇ ਉਹ ਮੁਕੰਮਲ ਹੋਣ ਤੋਂ ਬਾਅਦ ਫਿਰ ਤੁਸੀਂ ਨੌਕਰੀ 'ਚ ਕਦੋਂ ਆਏ?
ਅੱਛਾ, ਮੈਂ ਦੱਸਦਾ ਤੁਹਾਨੂੰ। ਇਹ ਵੀ ਗੱਲ ਦੱਸਦਾ ਮੈਂ ਤੁਹਾਨੂੰ। ਮੈਂ ਪੈਪਸੂ ਨੋਮੀਨੀ ਸੀ।
ਅੱਛਾ ਜੀ।
ਪੈਪਸੂ ਦੀ ਸੀਟ ਤੇ ਦਾਖਲ ਹੋਇਆ ਸੀ।
ਹਾਂ, ਤੁਸੀਂ ਦੱਸਿਆ ਵੀ ਉਹਦੀਆਂ ਦੋ ਜਾਂ ਚਾਰ ਸੀਟਾਂ ਸੀਗੀਆਂ।
ਹਾਂ। ਪਹਿਲਾਂ 40 ਦੇ ਹੋਇਆ ਨਹੀਂ, ਬਾਅਦ ਚ 60 ਸੀਟਾਂ ਹੋ ਗਈਆਂ ਨਾ।
ਅੱਛਾ ਜੀ।
ਉਹਦੇ ਚ ਫਿਰ ਆ ਗਿਆ ਮੇਰਾ ਇਹ। ਇਹ ਵੀ ਕੁਦਰਤ ਹੈ।
ਜੀ।
ਉਹ ਲੇਟ ਆਈਆਂ ਪਰ ਸੀਟਾਂ, ਲੇਟ ਐਡਮਿਸ਼ਨ ਹੋਈ।
ਹੂੰ ਹੂੰ
ਤੋਂ ਇਮਤਿਹਾਨ ਤਾਂ ਸਾਡੇ ਕਿਤੇ ਮਈ ਜੂਨ ਚ ਹੋ ਗਏ ਹੋਣੇ, ਲਾਸਟ 6 ਹਫ਼ਤੇ ਕੋਈ ਲਿਖ ਕੇ ਜਾਣਾ ਹੁੰਦਾ ਸੀ ਕੋਈ। ਅੱਜ ਕੱਲ੍ਹ ਤਾਂ ਉਹ ਕੀ ਸੀ ਤੁਸੀਂ ਕਹਿੰਦੇ ਨੇ, ਕੀ ਕਹਿੰਦੇ ਨੇ। ਉਹ ਮਿਲਾ ਕੇ ਸਾਡਾ ਰਿਜ਼ਲਟ ਕਿਤੇ ਅਗਸਤ ਚ ਸਾਨੂੰ ਸਰਟੀਫਿਕੇਟ ਮਿਲਿਆ। ਚੰਡੀਗੜ੍ਹ ਗਏ, ਸਰਟੀਫਿਕੇਟ ਲਿਆ, ਉੱਥੋਂ ਪਟਿਆਲੇ ਆ ਗਏ।
ਜੀ।
ਬੱਸ ਸਟੈਂਡ ਤੇ ਖੜ੍ਹੇ ਸੋਚਿਆ ਵੀ ਪਿੰਡ ਜਾਣ ਦੀ ਬਜਾਏ ਇੱਥੇ ਡਾਇਰੈਕਟਰ ਟੈਕਨੀਕਲ ਐਜੂਕੇਸ਼ਨ ਨੂੰ ਕਿਉਂ ਨਾ ਮਿਲਿਆ ਜਾਵੇ। ਉਹਨਾਂ ਨੇ ਲਿਖਿਆ ਵੀ ਨੌਕਰੀ ਦੇਵਾਂਗੇ ਅਸੀਂ।
ਕੀ ਆਖਿਆ ਇੰਦਰ ਸਿੰਘ ਜੀ?
ਜੌਬ ਵਾਸਤੇ।
ਠੀਕ ਹੈ।
ਜਿਹੜਾ ਚੀਫ ਇੰਜੀਨੀਅਰ ਹੁੰਦਾ ਸੀ, ਉਹ ਡਾਇਰੈਕਟਰ ਟੈਕਨੀਕਲ ਐਜੂਕੇਸ਼ਨ ਵੀ ਹੁੰਦਾ ਸੀ।
ਜੀ।
ਦੁਪਹਿਰ ਜੇ ਦਾ ਟਾਈਮ ਹੈ, ਚੰਡੀਗੜ੍ਹੋਂ ਆਇਆ ਮੈਂ ਸਵੇਰੇ ਤੇ ਪੇਸ਼ ਹੋ ਗਿਆ ਜੀ ਉਹਦੇ।
ਉਹ ਕਹਿੰਦਾ, ਬਈ ਪੋਲੀਟੈਕਨਿਕ ਦੀ ਲੈਕਚਰਰ ਲਾ ਦਿਆਂ ਤੁਹਾਨੂੰ? ਮੈਂ ਕਿਹਾ ਜੀ ਮੈਨੂੰ ਪੜ੍ਹਾਉਣ ਦਾ ਐਪਟੀਟਿਊਡ ਨਹੀਂ, ਕੰਮ ਕਰਨ ਦਾ ਐਪਟੀਟਿਊਡ ਹੈ। ਉਹ ਕਹਿੰਦਾ, ਚਲੋ ਤੁਹਾਨੂੰ ਐਸਡੀਓ ਲਾ ਦਿੰਦੇ ਆ।
ਅੱਛਾ ਜੀ।
ਸਾਡੇ ਮਹਿਕਮੇ ਚ, B&R ਚ। ਮੈਂ ਕਿਹਾ ਜੀ ਲਾ ਦਿਓ। ਉਹਨੇ ਟੈਲੀਫੋਨ ਕੀਤਾ, ਸਾਡੇ ਇੱਕੋ ਹੀ ਐਕਸੀਅਨ ਸੀ ਉਦੋਂ, ਉਹਨੂੰ ਕਿ ਵੀ ਆਹ ਮੁੰਡਾ ਆ ਰਿਹਾ, ਇਹਨੂੰ ਤੁਸੀਂ ਜੁਆਇਨ ਕਰਾ ਲਓ, ਚਿੱਠੀ ਤੁਹਾਡੇ ਕੋਲ ਅੱਧੇ ਘੰਟੇ ਚ ਪਹੁੰਚ ਜੂਗੀ। ਇਹਨੂੰ ਜੁਆਇਨ ਕਰਾ ਲਓ।
ਸਿੱਧਾ ਐਸਡੀਓ?
ਐਸਡੀਓ ਲੱਗਣਾ ਸੀਗਾ।
ਆ ਹੁਣ ਤਾਂ ਜੇਈ ਵਗੈਰਾ ਨਹੀਂ ਲਾਉਂਦੇ ਇਹ ਸਰ?
ਜੇਈ ਤੇ ਡਿਪਲੋਮੇ ਵਾਲੇ ਲੱਗਦੇ ਨੇ।
ਅੱਛਾ, ਡਿਗਰੀ ਵਾਲਿਆਂ ਨੂੰ ਐਸਡੀਓ ਲਾਉਂਦੇ।
ਤਾਂ ਡਿਗਰੀ ਵਾਲੇ ਪੋਸਟ, ਕੱਲ੍ਹ ਖਬਰ ਆ ਰਹੀ ਸੀ, ਕਹਿੰਦੇ ਪੰਜ ਚਪਰਾਸੀਆਂ ਦੀ ਪੋਸਟਾਂ ਵਾਸਤੇ 4000 ਐਪਲੀਕੇਸ਼ਨ ਹੈ, ਗ੍ਰੈਜੂਏਟ, ਪੋਸਟ ਗ੍ਰੈਜੂਏਟ ਵੀ ਹੈਗੀ।
ਹਾਂਜੀ ਹਾਂਜੀ, ਹਾਂ, ਮੈਂ ਸੁਣੀ ਆ ਉਹ ਵੀ।
ਉਦੋਂ ਸਾਡੇ 10 ਜਾਂ 15 ਇਲੈਕਟ੍ਰੀਕਲ ਇੰਜੀਨੀਅਰ ਹੁੰਦੇ ਸੀ ਸਾਰੇ ਪਾਸ।
ਓਕੇ ਜੀ।
ਇਹ ਪਬਲਿਕ ਸਰਵਿਸ ਕਮਿਸ਼ਨ ਤੇ ਬਿਜਲੀ ਬੋਰਡ ਕੰਪੀਟ ਕਰਦੇ ਸੀ, ਮੁੰਡਿਆਂ ਨੂੰ ਫੜ ਫੜ ਕੇ ਬੁਲਾਉਂਦੇ ਸੀ ਨੌਕਰੀ ਵਾਸਤੇ। ਮੇਰੇ ਕਲਾਸ ਫੈਲੋ ਮੁੰਡਾ ਜਿਹੜਾ ਫਸਟ ਆਇਆ ਉੱਥੇ ਇੰਜੀਨੀਅਰਿੰਗ 'ਚ, ਉਹਨੇ ਅਪਲਾਈ ਕੀਤਾ ਸਰਵਿਸ ਕਮਿਸ਼ਨ 'ਚ ਪੋਸਟ ਆਫ ਲੈਕਚਰਰ।
ਨਹੀਂ, ਤੁਸੀਂ ਇਹ ਜਿਹੜਾ ਐਸਡੀਓ ਤਾਂ ਲੱਗੇ ਤੁਸੀਂ B&R ਦੇ ਵਿੱਚ, ਤੇ ਪਾਣੀ ਵਾਲੇ ਮਹਿਕਮੇ ਦਾ ਕੰਮ ਕਿਵੇਂ ਕਰਦੇ ਰਹੇ ਤੁਸੀਂ ਪਿੰਡ ਵਾਲਾ?
ਨਹੀਂ, ਮੈਂ ਦੱਸਣ ਲੱਗਾ।
ਹਾਂਜੀ।
ਨਹੀਂ, ਪਹਿਲਾਂ ਉਹ ਵੀ ਦੱਸੋ ਨਾ, ਚੀਫ ਇੰਜੀਨੀਅਰ ਜਦੋਂ ਕਿਹਾ ਵੀ ਪੋਸਟ ਮਕੈਨੀਕਲ ਦੀ ਸੀਟ ਹੈਗੀ ਸਾਡੇ ਕੋਲ, ਐਸਡੀਓ ਮਕੈਨੀਕਲ, ਤੇ ਕੋਰਸ ਇਲੈਕਟ੍ਰੀਕਲ ਦਾ, ਤੁਸੀਂ ਮਕੈਨੀਕਲ ਦੇ ਇੰਜੀਨੀਅਰ ਲੱਗੇ?
ਨਹੀਂ, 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 ਇਲੈਕਟ੍ਰੀਕਲ ਦੀ ਸਪੈਸ਼ਲਿਸਟ ਪੋਸਟਾਂ ਸੀ ਚਾਰ ਪੰਜ ਇੱਥੇ ਪੰਜਾਬ 'ਚ।
ਹਾਂਜੀ।
ਇੱਕ ਐਕਸੀਅਨ, ਚਾਰ ਐਸਡੀਓ।
ਜੀ।
ਜਦੋਂ ਮੈਂ ਲੱਗਾ, ਐਕਸੀਅਨ ਤਾਂ ਡਿਗਰੀ ਹੋਲਡਰ ਸੀ, ਐਸਡੀਓ ਸਾਰੇ ਡਿਪਲੋਮਾ ਹੋਲਡਰ ਸੀ, ਓਵਰਸੀਜ਼ ਤੋਂ ਪ੍ਰਮੋਟ ਹੋਏ।
ਤੁਸੀਂ ਇਲੈਕਟ੍ਰੀਕਲ ਦਾ ਕੀਤਾ ਸੀ ਜਾਂ?
ਇਲੈਕਟ੍ਰੀਕਲ।
ਇਲੈਕਟ੍ਰੀਕਲ, ਠੀਕ ਹੈ ਜੀ।
ਮੈਨੂੰ ਨੇ ਚਿੱਠੀ ਆ ਗਈ, 90 ਡੇਜ਼, 89 ਡੇਜ਼ ਲਗਾ ਸਕਦਾ ਸੀ ਇਹ ਡਾਇਰੈਕਟਰ, ਪੋਸਟਡ ਇਨ 89 ਡੇਜ਼। ਔਰ ਨਾਲ ਉਹਨਾਂ ਨੇ ਗਵਰਨਮੈਂਟ ਨੂੰ ਰੈਫਰ ਕਰਤਾ
ਜੀ
ਕਿ ਪੰਛੀ ਫਸਿਆ ਹੋਇਆ ਹੈ, ਤੁਸੀਂ ਅਪਰੂਵ ਕਰ ਦਿਓ। ਮੇਰੇ ਵਿਦਇਨ 70 ਡੇਜ਼ 4 ਪੇਜ ਦਾ ਰੈਗੂਲਰ ਅਪਾਇੰਟਮੈਂਟ ਆ ਗਈ।
ਅੱਛਾ ਜੀ।
ਕੋਈ
ਜਦੋਂ ਕਹਿੰਦੇ ਡਾਢਾ ਦਿੰਦਾ, ਛੱਤਣ ਪਾੜ ਕੇ ਦਿੰਦਾ।
ਕੋਈ ਇੰਟਰਵਿਊ ਨਹੀਂ, ਕੋਈ ਐਪਲੀਕੇਸ਼ਨ ਨਹੀਂ, ਕੋਈ ਕੁਝ ਨਹੀਂ।
ਅੱਛਾ।
ਸਰਵਿਸ ਕਮਿਸ਼ਨ ਨੂੰ ਕੰਸਲਟ ਕਰਕੇ ਗਵਰਨਮੈਂਟ ਨੇ ਵਿਦਇਨ 70 ਡੇਜ਼ ਮੈਨੂੰ ਐਸਡੀਓ ਲਾਇਆ।
ਜੀ।
ਜਦੋਂ ਮੈਂ ਇੱਥੇ ਲੱਗਿਆ, ਮੈਂ ਆਪਣੇ ਕਜ਼ਨ ਕੋਲ ਇੱਥੇ ਸੰਤ ਨਗਰ ਰਹਿੰਦਾ ਸੀਗਾ।
ਹਾਂਜੀ।
ਤੇ ਦਫ਼ਤਰ ਸੀ ਮਾਲ ਰੋਡ।
ਮੈਂ ਮਾਲ ਰੋਡ ਤੋਂ ਆ ਰਿਹਾ, ਮੇਰਾ ਪ੍ਰੋਫੈਸਰ ਇੱਕ ਇਲੈਕਟ੍ਰੀਕਲ ਦਾ, ਜਿਹੜਾ ਐਕਸੀਅਨ ਦੀ ਬਿਜਲੀ ਬੋਰਡ ਦਾ ਡੈਪੂਟੇਸ਼ਨ ਤੇ ਗਿਆ ਹੋਇਆ, ਹਾਂਜੀ, ਉਹ ਵਾਪਸ ਆ ਗਿਆ, ਉਹਦੀ ਪੋਸਟਿੰਗ ਦਫ਼ਤਰ ਹੋ ਗਿਆ ਇਹਦਾ, ਆਹ ਜਿੱਥੇ ਹੁਣ ਬਣ ਗਈ ਨਾ ਇਹ, ਇਹਦੇ ਸਾਹਮਣੇ, ਗੋਪਾਲ ਸਵੀਟ ਦੇ ਸਾਹਮਣੇ ਕਿਹੜਾ ਇਨਕਲੇਵ ਹੈ? ਬੜੀਆਂ ਦੁਕਾਨਾਂ ਬਣ ਗਈਆਂ ਅੰਦਰ ਦਰਵਾਜ਼ੇ ਜਿਹੇ ਦੇ।
ਲੀਲਾ ਭਵਨ?
ਨਾ, ਨਾ, ਨਾ।
ਗੋਪਾਲ ਸਵੀਟਸ ਇੱਕ ਤਾਂ ਇੱਧਰ ਹੈਗਾ, ਫੁਹਾਰਾ ਚੌਕ ਕੋਲੇ ਹੈ।
ਛੋਟੀ ਬਾਰਾਦਰੀ ਜਾਂ ਨਾਭਾ ਕੇ?
ਨਹੀਂ, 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 ਗੋਪਾਲ ਸਵੀਟਸ ਉਹ ਕਾਰਨਰ ਵਾਲਾ ਹੈ, ਉਹਦੇ ਸਾਹਮਣੇ ਪਰਲੇ ਪਾਸੇ।
ਧਾਲੀਵਾਲ ਕੋਲ?
ਕੀ ਕੰਪਲੈਕਸ ਬਣਿਆ ਹੋਇਆ ਹੈ ਦੁਕਾਨਾਂ ਦਾ ਬਹੁਤ।
ਸੂਰਿਆ ਕੰਪਲੈਕਸ।
ਹੈਂ?
ਸੂਰਿਆ ਕੰਪਲੈਕਸ।
ਸੂਰਿਆ ਕੰਪਲੈਕਸ। ਇਹ ਚ ਕੋਠੀ ਹੁੰਦੀ ਸੀ ਇੱਕ, ਇੱਕ ਕੋਠੀ ਹੁੰਦੀ ਸੀ ਇਹਦੇ ਚ ਬੜੀ ਵੱਡੀ।
ਹਾਂਜੀ।
ਇਹਦੇ ਚ ਦਫ਼ਤਰ ਸੀ ਬਿਜਲੀ ਬੋਰਡ ਦਾ।
ਅੱਛਾ ਜੀ।
ਉਹਦੀ ਪੋਸਟਿੰਗ ਉੱਥੇ। 5 ਵਜੇ ਮੈਂ ਮਾਲ ਰੋਡ ਤੋਂ ਆ ਰਿਹਾ, ਇਹ ਆਪਣੇ ਦਫ਼ਤਰ ਤੋਂ ਆ ਰਹੇ ਆ, ਅਸੀਂ ਇਕੱਠੇ ਹੋ ਗਏ ਆ ਰਾਊਂਡ ਅਬਾਊਟ ਤੇ।
ਜੀ।
ਉਹ ਸਰਦਾਰ ਸੀ, ਮਾਰਤਾ ਸੀ ਫਿਰ ਉਸ ਨੂੰ ਹੁਸ਼ਿਆਰਪੁਰ ਦਾ। ਉਹ ਮੈਨੂੰ ਕਹਿੰਦਾ, "ਗੱਲ ਸੁਣ ਮੁੰਡਿਆ।" ਮੈਂ ਜਾ ਰਿਹਾ, ਉਹ ਐਂ ਜਾ ਰਿਹਾ। ਮੈਂ ਆ ਗਿਆ। ਕਹਿੰਦਾ, "ਤੂੰ ਤਾਂ ਉਹ ਬੁਢਲਾਡੇ ਬਲੂਡੇ ਦਾ ਰਹਿਣ ਵਾਲਾ ਹੈ, ਤੂੰ ਪਟਿਆਲੇ 'ਚ ਕਿੱਦਾਂ ਘੁੰਮ ਰਿਹਾ ਹੈ?" ਮੈਂ ਕਿਹਾ, "ਜੀ, ਮੈਨੂੰ ਨੌਕਰੀ ਮਿਲ ਗਈ। ਦਫ਼ਤਰੋਂ ਆ ਰਿਹਾ ਹੈਂ।" "ਤੈਨੂੰ ਨੌਕਰੀ ਮਿਲ ਗਈ? ਅਜੇ ਤਾਂ ਪੋਸਟਾਂ ਐਡਵਰਟਾਈਜ਼ ਨਹੀਂ ਹੋਈਆਂ। ਇਮਤਿਹਾਨ ਹੁਣ ਪਾਸ ਕੀਤਾ ਤੁਸੀਂ, ਪੋਸਟਾਂ ਬਿਜਲੀ ਬੋਰਡ ਦੀਆਂ ਅਪਲਾਈ ਹੋਣਗੀਆਂ, ਸਰਵਿਸ ਕਮਿਸ਼ਨ ਦੀਆਂ ਹੋਣਗੀਆਂ। ਮੈਂ ਕਿਹਾ, "ਜੀ, ਮੈਨੂੰ ਤਾਂ ਮਿਲ ਗਈ।" "ਕਿੱਥੇ ਮਿਲ ਗਈ?" ਮੈਂ ਕਿਹਾ, PWD B&R 'ਚ ਮਿਲ ਗਈ। ਉਹਨੇ ਸੈਂਡਲ ਕੱਢ ਲਿਆ ਜੀ ਆਪਣਾ। ਅੱਛਾ। ਹਾਂ, ਕਹਿੰਦਾ, "ਭੰਨਾਂ ਤੇਰਾ ਸਿਰ।"
ਵੀ ਝੂਠ ਬੋਲਦਾ ਹੈ।
You are a square peg in a round hole. ਉਹ ਅੱਗੇ ਕਿੱਦਾਂ ਕੱਢ ਰਿਹਾ ਤੂੰ? ਉਹਦੇ ਤੇ ਕੋਈ ਪੋਸਟ ਹੀ ਨਹੀਂ ਹੈਗੀ। ਉਹ ਮੈਂ ਕਿਹਾ, "ਜੀ, ਮੇਰਾ ਪੰਗਾ ਸੀ, ਐਗਰੀਮੈਂਟ ਸੀ ਸਰਕਾਰ ਦੇ ਨਾਲ, ਉਹਨਾਂ ਨੇ ਮੈਨੂੰ ਲਾਤਾ।" ਉਹ ਕੌਣ ਮੰਨਦਾ ਹੈ? ਤੇ ਪਹਿਲਾਂ 20 ਮੁੰਡੇ ਪਾਸ ਹੋਏ ਹੋਣੇ ਕਿਸੇ ਨੇ, ਤੇ ਤੂੰ ਨੌਕਰੀ ਜੁਆਇਨ ਕੀਤੀ। ਤੂੰ ਕਿਉਂ ਕਰ ਲਈ? ਮੈਂ ਕਿਹਾ, "ਜੀ, ਰੀਜ਼ਨ ਦੋ ਸੀ। ਇੱਕ ਤਾਂ ਇਹ ਸੀ ਵੀ ਇੰਨਾ ਪੜ੍ਹ ਕੇ ਮੈਂ ਪਿੰਡ ਨਹੀਂ ਪੈਣਾ ਚਾਹੁੰਦਾ ਸੀ। ਜ਼ਿਮੀਂਦਾਰ ਲੋਕ ਜਿਹੜੇ ਕਹਿੰਦੇ ਨੇ, ਬੜਾ ਤੂੰ ਐਸਡੀਓ ਬਈ, ਨਹਿਰੀ ਲੱਗੀ, ਨਹਿਰੀ ਲੱਗੀ, ਪਾਣੀ ਦੇ ਬਹੁਤ ਔਖੇ ਆ।
ਦੂਜਾ ਮੈਂ ਕਿਹਾ ਮੈਨੂੰ ਪੈਸੇ ਦੀ ਲੋੜ ਹੈ, ਰੋਟੀ ਤਾਂ ਖਾਣੀ ਹੈ। ਵਿਹਲਾ ਬੈਠ ਕੇ ਕੀ ਕਰਨਾ? ਤੇਰਾ ਫਿਊਚਰ ਕੀ ਹੈ? ਮੈਂ ਕਿਹਾ ਫਿਊਚਰ ਉੱਪਰ ਵਾਲੇ ਨੂੰ ਪਤਾ, ਫਿਊਚਰ ਉੱਪਰ ਵਾਲੇ ਨੂੰ ਪਤਾ ਹੈ। ਚਲੋ, ਇੱਕ ਪੋਸਟ ਸੀ ਐਕਸੀਅਨ ਦੀ, 2 ਸਾਲ ਬਾਅਦ ਦੋ ਹੋ ਗਈਆਂ।
ਜੀ।
4 ਸਾਲ ਬਾਅਦ ਪੰਜ ਹੋ ਗਈਆਂ। ਹੈਂ ਜੀ?
ਜੀ।
ਤਾਂ ਡਿਗਰੀ ਹੋਲਡਰ ਇਹਨਾਂ ਕੋਈ ਆਦਮੀ ਨਹੀਂ ਸੀ। 4.5 ਸਾਲ ਦੇ ਬਾਅਦ ਮੈਨੂੰ ਉਹਨੇ ਰੈਗੂਲਰ ਐਕਸੀਅਨ ਬਣਾਤਾ। ਮਿਨੀਮਮ 8 ਸਾਲ ਹੈ।
ਹਾਂਜੀ।
ਇਹਨਾਂ ਦਾ ਭਾਂਜਾ ਵੀ ਵੈਸੇ ਬਹੁਤ ਅੱਛਾ ਰਿਹਾ ਹੈ, ਇੰਨੀ ਜਲਦੀ ਐਕਸੀਅਨ ਬਣ ਗਿਆ। ਮੈਂ 4.5 ਸਾਲ ਬਾਅਦ।
ਨਾਰਾਇਣ? ਅੱਛਾ।
ਇਰੀਗੇਸ਼ਨ।
ਓਕੇ।
ਨੋਟੀਫਿਕੇਸ਼ਨ ਮੇਰੀ ਸ਼ਾਰਟ ਸਰਵਿਸ ਦੀ ਨੋਟੀਫਿਕੇਸ਼ਨ ਹੋਈ ਬਾਕਾਇਦਾ ਵੀ ਇੰਨਾ ਪੀਰੀਅਡ ਇਹਨੂੰ ਮਾਫ ਕੀਤਾ ਜਾਂਦਾ ਹੈ। 4.5 ਸਾਲ ਮੈਂ ਐਕਸੀਅਨ ਬਣ ਗਿਆ। ਉਹ ਜਿਹੜਾ ਐਕਸੀਅਨ ਸੀ ਸਾਡਾ ਪੁਰਾਣਾ, ਉਹ ਐਸਈ ਬਣ ਗਿਆ, ਪੋਸਟ ਕ੍ਰੀਏਟ ਹੋ ਗਈਆਂ ਨੇ, ਐਸਈ ਦੀ ਪੋਸਟ ਕ੍ਰੀਏਟ ਹੋ।
ਇਹ ਐਸਈ ਦੀ ਫੁੱਲ ਫਾਰਮ ਕੀ ਹੁੰਦੀ ਹੈ?
Superintendent engineer.
Superintendent engineer.
Chief engineer ਤੋਂ ਨੀਚੇ ਵਾਲੀ ਪੋਸਟ।
ਅੱਛਾ।
ਉਹ 72 ਚ ਰਿਟਾਇਰ ਹੋਇਆ, 72 ਚ ਮੈਂ ਐਸਈ ਬਣ ਗਿਆ। ਅਗਸਤ 59 ਜੁਆਇਨ ਕਰਕੇ ਅਕਤੂਬਰ 72 ਚ, 12-13 ਸਾਲ ਕਰ ਲਓ ਤੁਸੀਂ, ਐਸਈ ਬਣ ਗਿਆ ਮੈਂ। ਐਸਈ ਤੋਂ ਚੀਫ 3 ਸਾਲ ਬਣਨਾ ਸੀ, ਮੈਂ 18 ਸਾਲ ਐਸਈ ਰਿਹਾ।
ਅੱਛਾ।
ਪੋਸਟ ਨਹੀਂ ਸੀ ਅੱਗੇ।
B&R ਦੇ ਵਿੱਚ?
ਹਾਂ, ਇਲੈਕਟ੍ਰੀਕਲ ਦੀ ਪੋਸਟ ਨਹੀਂ ਸੀ।
ਓਕੇ।
ਬਾਕੀ ਤਾਂ ਹੈਗੀ ਸੀ।
PWD, B&R, electrical.
Okay.
ਪਰ ਮੇਰਾ ਜਦ ਐਸਈ ਰਿਟਾਇਰ ਹੋਇਆ ਸੀ 72 ਚ, ਰਿਟਾਇਰਮੈਂਟ ਤੋਂ ਬਾਅਦ ਮੇਰੇ ਘਰ ਆਏ ਮੀਆਂ ਬੀਬੀ ਮਿਲਣੇ। ਬੀਬੀ ਕਹਿੰਦੀ, "ਵਧਾਈ ਤੁਹਾਨੂੰ, ਐਸਈ ਬਣ ਗਏ ਤੁਸੀਂ।" ਕਹਿੰਦੇ, "ਇਹ ਚੀਫ ਹੋਣੂ। ਇਹ ਚੀਫ ਬਣ ਜੂ," ਕਹਿੰਦੇ। ਇਹ ਬੜੇ ਪਿੱਟਿਆ ਕਰਨ ਸੀਓਬਲਾ ਵਾਲੇ ਕਿ ਤੁਹਾਡੀ ਟ੍ਰਾਂਸਫਰ ਨਹੀਂ ਹੁੰਦੀ, ਤੁਹਾਡੀ ਫਲਾਣੀ ਹੁੰਦੀ। ਮੈਂ ਕਿਹਾ, "ਤੁਸੀਂ ਆਪਣੇ ਕਾਡਰ ਚ ਲੈ ਲਓ ਮੈਨੂੰ।" ਸਾਨੂੰ ਅੱਡ ਰੱਖਿਆ ਹੋਇਆ ਸੀ। ਸ਼ਡਿਊਲ ਕਾਸਟ ਸਮਝਦੇ ਸਨ। ਮੈਂ ਕਿਹਾ, "ਆਪਣੇ ਕਾਡਰ ਚ ਲਾ ਲਓ ਮੈਨੂੰ, ਜਿੱਥੇ ਬਦਲ ਦਿਓ।" ਕਹਿੰਦੇ, "ਤੂੰ ਕੰਮ ਕੀ ਕਰ ਲਏਂਗਾ ਮੈਨੂੰ?" ਮੈਂ ਕਿਹਾ, "ਤੁਸੀਂ ਮੈਨੂੰ ਇੱਥੇ ਐਡਮਿਨਿਸਟ੍ਰੇਸ਼ਨ ਤੇ ਲਾਓ।" ਐਡਮਿਨਿਸਟ੍ਰੇਸ਼ਨ ਦੀ ਪੋਸਟ ਹੁੰਦੀ ਸੀ ਚੀਫ ਦੇ ਨਾਲ। ਮੈਂ ਕਿਹਾ, "ਵੱਟ ਕੱਢ ਦੂੰ ਸਾਰਿਆਂ ਦੇ।"
ਜੀ।
ਹੈਂ? ਆਪਣੇ ਨਾਲ ਮਿਲਾਓ ਬਸ, ਜਦੋਂ ਤੁਸੀਂ ਪ੍ਰਮੋਟ ਹੋਵੋਗੇ, ਮੈਂ ਵੀ ਹੋ ਜਾਊਂ, ਤੁਸੀਂ ਇੱਕ ਚੀਫ ਹੈ। ਦਿਲ ਤਾਂ ਹੈ ਨਾ ਵੀ ਚੀਫ ਬਣੀਏ। ਇੱਥੇ ਹਰਦਿਆਲ ਸਿੰਘ ਡੀਸੀ ਹੁੰਦਾ ਸੀ ਪਟਿਆਲੇ।
ਜੀ।
72-73 ਚ ਉਹ ਸਾਡਾ ਸੈਕਟਰੀ ਬਣ ਗਿਆ।
ਹਾਂਜੀ।
ਸਰਕਾਰੀ OSD to Chief Minister, Chief Minister Giani Zail Singh. Kartar Singh ਹੁੰਦਾ ਸੀ ਕੋਈ, ਬੜਾ ਹੱਟਾ ਕੱਟਾ, ਉਹ ਡੰਡੇ ਮਾਰਨ ਵਾਲਾ ਸੀ ਲੋਕਾਂ ਨੂੰ, ਜਿਹਨੂੰ ਖਰਾਬ ਕਰਨਾ ਨੇ, ਉਹ ਰੱਖਿਆ ਸੀ ਗਿਆਨੀ ਜ਼ੈਲ ਸਿੰਘ ਨੇ।
ਜੀ।
ਇੱਕ ਇਹ ਸੰਤਰਾਮ ਸਿੰਗਲੇ ਨੂੰ ਲਾਇਆ ਹੈ ਉਸਨੇ ਆਪਣਾ ਪੋਲੀਟੀਕਲ ਅਸਿਸਟੈਂਟ। ਗਿਆਨੀ ਜ਼ੈਲ ਸਿੰਘ ਨੇ। ਗਿਆਨੀ ਜ਼ੈਲ ਸਿੰਘ ਨੂੰ ਇਹ ਸੰਤਰਾਮ ਸਿੰਗਲਾ ਚਾਚਾ ਕਹਿੰਦਾ ਹੁੰਦਾ ਸੀ।
ਜੀ।
ਇਹ ਚ ਗੁਆਂਢ ਚ ਕਿਤੇ ਇੱਥੇ ਪਟਿਆਲੇ ਰਹਿੰਦੇ ਹੋਣੇ ਆ।
ਸੰਤਰਾਮ ਸਿੰਗਲਾ ਜਿਹੜਾ ਪਿਛਲਾ ਹੈ ਜੀ,
ਜਿਹਦੇ ਨਾਂ ਤੇ ਮਾਰਗ ਬਣਿਆ ਹੋਇਆ ਹੈ। ਆਪਾਂ ਜਦੋਂ ਭਾਖੜਾ ਨੂੰ ਜਾਂਦੇ ਹਾਂ, ਸਮਾਣੇ ਨੂੰ ਜਾਂਦੇ ਹਾਂ।
ਗਿਆਨੀ ਜ਼ੈਲ ਸਿੰਘ ਦਾ ਪੀਏ ਸੀ।
ਓਕੇ।
ਲਾਲ ਸਿੰਘ ਡਰਾਈਵਰ ਸੀ।
ਓਕੇ।
ਗਿਆਨੀ ਜ਼ੈਲ ਸਿੰਘ।
ਜਿਹੜਾ ਲਾਲ ਸਿੰਘ ਸਿੰਚਾਈ ਮੰਤਰੀ ਵੀ ਰਿਹਾ ਮੇਰੇ ਖਿਆਲ ਨਾਲ ਨਾ।
ਉਹ ਡਰਾਈਵਰ ਸੀ।
ਅੱਛਾ।
ਸੰਤਰਾਮ ਸਿੰਗਲਾ ਪੀਏ ਰਿਹਾ ਗਿਆਨੀ ਜ਼ੈਲ ਸਿੰਘ।
ਕਿਆ ਬਾਤ ਹੈ।
ਵਿਜੇਂਦਰ ਸਿੰਗਲਾ।
ਇਹਦਾ ਬਾਪ
ਹੈ।
ਵਿਜੇਂਦਰ ਸਿੰਗਲਾ ਦਾ ਫਾਦਰ ਹੈ ਸਤਰਾਮ ਸਿੰਗਲਾ।
ਅੱਛਾ, ਅੱਛਾ।
ਇਹ ਗੋਪਾਲ ਸਿੰਗਲੇ ਦਾ ਭਤੀਜਾ ਭਤੂਜਾ ਹੈ।
ਰਾਜੇਵਾਸੀ ਦੇ ਨੇ।
ਓਕੇ, ਓਕੇ, ਠੀਕ, ਠੀਕ, ਠੀਕ ਹੈ।
ਕੰਮ ਪੂਰਾ 100%। ਘਰ ਨੈਗਲੈਕਟ ਕੀਤਾ ਹੋਇਆ ਸੀ, ਬਾਕੀ ਸੋਸ਼ਲ ਲਾਈਫ ਬੰਦ ਕੀਤੀ ਹੋਈ, ਕੰਮ ਪੂਰਾ। ਗਵਰਨਮੈਂਟ ਇੰਪ੍ਰੈਸ ਸੀ ਮੇਰੇ ਕੰਮ ਨਾਲ, ਮੈਨੂੰ ਮੀਟਿੰਗਾਂ 'ਚ।
ਇਹ ਜਿਹੜਾ ਤੁਸੀਂ ਸੁਪਰਡੈਂਟ ਇੰਜੀਨੀਅਰ ਬਣੇ, ਇਹ ਐਸਈ ਬਣੇ, ਮਤਲਬ ਇਹ ਕਿਹੜੇ ਸਾਲ ਚ, ਸਾਲ ਯਾਦ ਆ ਕੁਛ?
72।
72 ਦੇ ਵਿੱਚ। ਤੇ ਚੀਫ ਕਿਹੜੇ ਸਾਲ ਬਣੇ ਫਿਰ?
90।
90 ਚ। ਮਤਲਬ ਚੀਫ ਬਣਨ ਚ ਕਾਫੀ ਡਿਲੇ ਹੋ ਗਈ।
ਨਹੀਂ, ਜਗ੍ਹਾ ਹੀ ਨਹੀਂ ਸੀ, ਚੀਫ ਦੀ ਪੋਸਟ ਹੀ ਨਹੀਂ ਸੀ।
ਉਹ ਤਾਂ ਇਹਨਾਂ ਕਰਕੇ ਸਪੈਸ਼ਲ ਕ੍ਰੀਏਟ ਹੋਈ। ਹਾਂ। PWD P&R ਦੇ ਤਿੰਨ ਵਿੰਗ ਬਣ ਗਏ, ਸਿਵਲ, ਇਲੈਕਟ੍ਰੀਕਲ, ਮਕੈਨੀਕਲ।
ਅੱਛਾ।
ਸਿਵਲ ਦੀ ਹੈਗੀ ਸੀ। ਹਾਂ। ਸਿਵਲ ਦਾ ਮੇਨ ਕੰਮ ਸੀ ਨਾ ਸੜਕਾਂ ਸੁੜਕਾਂ ਦਾ।
ਹਾਂ, ਹਾਂ।
ਇਲੈਕਟ੍ਰੀਕਲ ਦੀ ਪੋਸਟ ਨਹੀਂ ਸੀ ਕੋਈ।
ਓਕੇ।
ਉਹ ਤਾਂ ਸਪੈਸ਼ਲ ਇਹਨਾਂ ਵਾਸਤੇ ਬਣੀ ਚੀਫ ਦੀ।
ਅੱਛਾ, ਇਹਨਾਂ ਵਾਸਤੇ।
ਐਸਈ ਰਿਟਾਇਰ ਹੁੰਦੇ ਰਹੇ।
ਅੱਛਾ, ਫਿਰ ਤੁਸੀਂ ਜਦੋਂ ਤੁਸੀਂ ਚੀਫ ਸੀਗੇ, ਮੈਂ ਫਿਰ ਉਸੇ ਸਵਾਲ ਤੇ ਆਉਣਾ, ਜਿਹੜਾ ਦੋਦੜੇ ਵਾਲਾ ਨਾ ਕੰਡਾ ਕੱਢਦੇ ਰਹੇ ਤੁਸੀਂ, ਉਹ ਚੀਫ ਸੀਗੇ ਜਦੋਂ ਉਦੋਂ ਕਰਦੇ ਰਹੇ ਕੰਮ ਇਹ?
ਨਾ, ਨਾ, ਤਾਂ ਐਸਈ ਦੇ ਕਰਦੇ ਸੀ। ਪਾਣੀ ਦੇ
ਪਾਣੀ ਦਾ ਜਿਹੜਾ ਮਸਲਾ, ਪਿੰਡ ਦਾ ਜਿਹੜਾ ਦੋਦੜੇ ਪਿੰਡ ਦਾ ਮਸਲਾ ਹੱਲ ਕਰਦੇ ਰਹੇ ਹੋ, ਉਹ ਜਦੋਂ ਤੁਸੀਂ ਐਸਈ ਸੀ ਉਦੋਂ ਹੀ ਕਰਦੇ ਰਹੇ ਹੋ ਕਿ ਚੀਫ ਬਣੇ ਤੋਂ ਬਾਅਦ ਕਰਨ ਲੱਗੇ?
ਨਹੀਂ, ਨਹੀਂ, ਪਹਿਲਾਂ ਐਜ਼ ਐਕਸੀਅਨ ਵੀ ਕਰਦੇ ਰਹੇ ਮੈਂ।
ਅੱਛਾ।
ਕਿਉਂਕਿ ਇਹ ਇਰੀਗੇਸ਼ਨ ਵਾਲੇ ਵੀ ਜੇ ਕੋਈ ਦੋਸਤ ਸੇ, ਜਮਾਤੀ ਸੇ, ਕੋਈ ਕੁਛ ਸੀਗੇ।
ਅੱਛਾ, ਉਹਨਾਂ ਤੋਂ ਕਰਵਾ ਦਿੰਦੇ ਸੀ ਤੁਸੀਂ?
ਇਹ ਆਉਂਦੇ ਸੀ, ਪੰਚਾਇਤ ਆਉਂਦੀ ਸੀਗੀ। ਉਹਨਾਂ ਨੂੰ ਕਹਿ ਦੇਣਾ ਵੀ ਇਹਨਾਂ ਦਾ
ਕਿਹੜੇ ਕਿਹੜੇ ਆਉਂਦੇ ਰਹੇ ਨੇ ਤੁਹਾਡੇ ਕੋਲ? ਕੌਣ ਕੌਣ ਆਉਂਦੇ ਰਹੇ ਨੇ ਤੁਹਾਡੇ ਕੋਲ?
ਮੇਰੇ ਕੋਲੇ ਜ਼ਿਆਦਾ ਤਾਂ ਇਹ ਆਉਂਦਾ ਸੀਗਾ ਹਰਕਰਨ।
ਹਰਕਰਨ।
ਇਹਦੇ ਨਾਲ ਪਾਰਟੀ ਆਉਂਦੀ ਸੀ।
ਅੱਛਾ ਜੀ।
ਦੋ ਨਾਲਾਂ ਲੱਗੀਆਂ ਹੋਈਆਂ ਪਿੰਡ 'ਚ। ਹਾਂ। ਇੱਕ ਇੱਧਰੋਂ, ਆਹ ਜਿਹੜੀ ਬੁਢਲਾਡੇ ਨੂੰ ਜਾਂਦੀ ਹੈ ਸੜਕ, ਨਹਿਰ।
ਹਾਂਜੀ, ਹਾਂਜੀ।
ਇੱਕ ਇੱਧਰ ਲੱਗੀ ਹੋਈ ਜਿਹੜੀ ਬੀਰੋ ਕੇ ਕੰਨੀ ਹੈ।
ਹਾਂ, ਬੀਰੋ ਕਿਆ ਕੰਨੀ, ਹਾਂਜੀ।
ਇੱਕ ਨਾਲ ਇੱਧਰ ਸੀ, ਇੱਕ ਉੱਧਰ ਸੀ।
ਹਾਂਜੀ।
ਇਰੀਗੇਸ਼ਨ ਦੇ ਐਸਡੀਓ ਓਵਰਸੀਰ ਪੈਸੇ ਲੈਂਦੇ ਵੀ ਜ਼ਿਮੀਂਦਾਰਾਂ ਕੋਲ। ਉਹ ਨਾਲ ਐ ਲੱਗੀ ਹੁੰਦੀ ਸੀਗੀ, ਉਹਨੂੰ ਐ ਕਰ ਦਿੰਦੇ ਸੀ, ਪਾਣੀ ਘਟ ਜਾਂਦਾ ਸੀਗਾ।
ਹਾਂ।
ਇਸ ਕਰਕੇ ਤੰਗ ਸੀ। ਇੱਕ ਬਛੋਣੇ ਦਾ ਪੰਡਤ ਇਰੀਗੇਸ਼ਨ ਚ ਅਫਸਰ ਸੀਗਾ।
ਅੱਛਾ ਜੀ।
ਸੰਤ ਰਾਮ। ਆਪਣੇ ਉੱਥੇ ਦੀ ਆਪਣਾ ਪਾਣੀ ਵੀ ਜ਼ਿਆਦਾ ਉੱਥੇ ਬਛੋਣੇ ਕਰਵਾਤਾ ਉਸਨੇ।
ਅੱਛਾ ਜੀ।
ਇਹ ਵੀ ਜ਼ਿਮੀਂਦਾਰਾਂ ਤੇ ਆਪ ਵੀ ਆਪਣਾ ਸਾਡਾ ਪਾਣੀ ਘਟਾਤਾ, ਉਹਦਾ ਵਧਾਤਾ, ਉਹਦੇ ਕੋਲ ਸੀਗਾ। ਔਰ ਰਿਟਾਇਰਮੈਂਟ ਤੋਂ ਮੇਰੇ ਕੋਲ ਆ ਕੇ ਬੈਠਾ ਰਹਿੰਦਾ ਸੀ, ਦੱਸਦਾ ਹੁੰਦਾ ਸੀ ਵੀ ਇਹ ਹੁੰਦੇ ਸੀ ਜ਼ਿਮੀਂਦਾਰ। ਫਿਰ ਮੁਨਕ ਦਾ ਮੁੰਡਾ ਚੀਫ ਇੰਜੀਨੀਅਰ ਇਰੀਗੇਸ਼ਨ ਲੱਗ ਗਿਆ। ਮੇਰਾ ਜਮਾਤੀ ਜਮੂਤੀ ਤਾਂ ਨਹੀਂ ਸੀਗਾ, ਲੇਕਿਨ ਇਹ ਬ੍ਰਿਜ ਹੋਣਾ ਕਰਕੇ ਜਾਣਦਾ ਜਾਣਦਾ ਸੀ ਮੈਂ, ਦੋਸਤ ਸੀ ਚੰਗਾ, ਬਹੁਤ ਵਧੀਆ ਸ਼ਾਮ ਲਾਲ ਮੁੰਡਾ, ਅੱਜ ਕੱਲ੍ਹ ਪੰਚਕੂਲੇ ਰਹਿੰਦਾ, ਉਹ ਚੀਫ ਇੰਜੀਨੀਅਰ ਲੱਗ ਗਿਆ। ਉਹ ਮੈਨੂੰ ਮਿਲਿਆ। ਉਹ ਮੇਰਾ ਖਿਆਲ ਹੈ ਮੈਂ ਉਹਨੂੰ ਇਹੀ ਕਿਹਾ ਵੀ ਪਾਣੀ ਦੀ ਤੰਗੀ ਹੈ ਪਿੰਡ 'ਚ, ਜ਼ਿਮੀਂਦਾਰ ਬਹੁਤ ਔਖੇ ਨੇ ਔਰ ਮੇਰੇ ਤੇ ਡਿਪੈਂਡੈਂਟ ਨੇ। ਮੈਨੂੰ ਕਹਿੰਦੇ ਜੀ ਸਾਡਾ ਕੁਝ ਕਰਾਓ।
ਜੀ।
ਉਹ ਕਹਿੰਦਾ, ਭਾਈ ਸਾਹਿਬ, ਇਹ ਗੱਲ ਹੀ ਕੁਛ ਨਹੀਂ, ਤੁਸੀਂ ਦੱਸੋ ਕੀ ਕਰਨਾ ਹੈ? ਮੈਂ ਕਿਹਾ, ਕੋਈ ਨਾਲ ਨੂੰ ਜੀ ਠੀਕ ਕਰਨ ਵਾਲੀ ਹੈ, ਕਰਦੇ ਹੋ ਜਾਂ ਵੱਡੀ ਕਰਦੇ ਹੋ ਜਾਂ ਛੋਟੀ ਕਰਦੇ ਹੋ, ਕੁਛ ਨਹੀਂ। ਉਹ ਕਹਿੰਦਾ, ਚਲੋ ਮੈਂ ਦੇਖਦਾ। ਉਹਨੇ ਆਪਣਾ ਇੱਕ ਰਿਲਾਇਬਲ ਐਸਡੀਓ ਕਿਤੇ ਹੋਰ ਪੋਸਟਡ, ਉਹਨੂੰ ਬੁਲਾਇਆ, ਉਹਨੂੰ ਕਿਹਾ ਵੀ ਤੂੰ ਪਿੰਡ ਦੋਦੜੇ ਜਾ। ਉੱਥੇ ਤੂੰ ਪੰਚਾਇਤ ਨੂੰ ਮਿਲ। ਉਹਨਾਂ ਦੀ ਪ੍ਰੋਬਲਮ ਸੁਣ।
ਜੀ।
ਫਿਰ ਮੇਰੇ ਕੋਲ ਆ, ਆਪਾਂ ਸੋਲੂਸ਼ਨ ਕੱਢਾਂਗੇ। ਉਹ ਗਿਆ ਜੀ, ਇਹ ਜ਼ਿਮੀਂਦਾਰ ਕਹਿਣ ਲੱਗੇ ਜੀ, ਸਾਨੂੰ ਤਾਂ ਨਾਲ ਦੀ ਬਜਾਏ ਨਾ ਮੋਗਾ ਚਾਹੀਦਾ। ਮੋਗਾ। ਉਹ ਮੋਗੇ 'ਚ ਵੀ ਇਹ ਹੋ ਜਾਂਦਾ, ਓਵਰ ਸੀ ਜਾਂਦਾ ਨਾ, ਥੱਲੇ ਇੱਟ ਲਵਾ ਜਾਂਦਾ ਸੀ।
ਅੱਛਾ।
ਪਾਣੀ ਘਟ ਜਾਂਦਾ ਸੀਗਾ।
ਹਾਂ ਜੀ, ਇਹ ਕਹਿੰਦੇ ਮੋਗੇ 'ਚ ਇੱਟ ਲਾ ਦੇ ਤਾਂ ਕਹਾਵਤ ਵੀ ਬਣੀ ਹੋਈ ਹੈ।
ਤੇ ਉੱਥੋਂ ਉਹ ਲੱਗੇ ਹੋਏ ਸੀ ਇਹਨਾਂ ਦੇ ਉਹ ਗੇਟ ਜੇ, ਹਾਂ, ਉੱਪਰ ਨੀਚੇ ਕਰ ਦਿੰਦੇ ਤੇ ਸਾਰੇ ਸੂਏ 'ਚ ਪਾਣੀ ਘਟ ਜਾਂਦਾ ਸੀ।
ਹਾਂ।
ਉਹ ਐਸਡੀਓ ਚੀਫ ਕੋਲੇ ਗਿਆ ਜੀ।
ਜੀ।
ਕਹਿੰਦੇ ਜੀ ਉਹ ਤਾਂ ਨਹਿਰ ਕਹਿੰਦੇ ਨੇ ਵੀ ਨਾਲ ਪੱਟ ਦਿਓ, ਤੁਹਾਨੂੰ ਮੋਗਾ ਲਾ ਦਿਓ। ਕਹਿੰਦਾ ਲਾ ਦਿਓ, ਲਾ ਦਿਓ। ਤੁਸੀਂ ਜਾਓ ਆਪਣੇ ਸੁਪਰਵਿਜ਼ਨ ਚ ਜ਼ਿਮੀਂਦਾਰਾਂ ਨੂੰ ਬੁਲਾ ਲਓ, ਆਪਣੇ ਆਦਮੀ ਵੀ ਲੈ ਚਲੋ, ਜਿੱਦਾਂ ਕਹਿੰਦੇ ਨੇ ਕਹਿੰਦਾ ਕਰ ਦਿਓ। ਇਹ ਹੁਣ ਪਿੰਡ ਵਾਲਿਆਂ ਨੂੰ ਮੌਜ ਹੋ ਗਈ ਵੀ ਤਾਂ ਇਹ ਜਿੱਦਾਂ ਮਰਜ਼ੀ ਹੋ ਗਿਆ। ਉਹ ਐਸਡੀਓ ਨੂੰ ਕਹਿਣ ਲੱਗਾ ਜੀ ਮੋਗਾ ਇੰਨਾ ਵੱਡਾ ਬਣਾ ਦਿਓ, ਇੰਨਾ ਨੀਵਾਂ ਬਣਾ ਦਿਓ, ਬਣਾ ਤੇ ਕਹਿੰਦੇ ਪਾਣੀ ਕਿੱਥੇ ਸਾਂਭੋਗੇ ਤੁਸੀਂ? ਉਹ ਕਹਿੰਦੇ ਵੀ ਨੈਚੁਰਲ ਦੇਖਣ ਲੱਗੇ ਵੀ ਇਹ ਖਾਲ ਤਾਂ ਅੱਗੇ ਛੋਟੇ ਛੋਟੇ ਜਿਹੇ ਸਾਡੇ, ਪਾਣੀ ਕੀ ਕਰਦੇ। ਫਿਰ ਉਹਨੇ ਆਪ ਹੀ ਦੱਸਤਾ, ਕਹਿੰਦਾ ਤੁਸੀਂ ਐਂ ਕਰੋ, ਇੱਥੇ ਡੱਗੀ ਬਣਾ ਲਓ। ਹਾਂਜੀ। ਮੋਗੇ ਆਇਆ, ਉਹਦੇ ਵਿੱਚ ਡੱਗੀ ਚ ਆ ਜਾਊਗਾ, ਮੋਗੇ ਦਾ ਪਾਣੀ ਸਾਰਾ ਤੁਹਾਡਾ ਡੱਗੀ ਚ ਆਊਗਾ। ਅੱਗੇ ਤੁਸੀਂ ਦੋ ਨਾਲਾਂ ਲਾ ਲਓ, ਦੋ ਖਾਲ ਬਣਾ ਲਓ, ਇੱਕ ਖਾਲ ਬਣਿਆ ਉਹਦੇ ਨਾਲ ਇੱਕ ਹੋਰ ਖਾਲ ਬਣਾ ਲਓ, ਇੱਧਰ ਦੇ ਖੇਤਾਂ ਨੂੰ ਆਹ ਖਾਲ, ਇੱਧਰ ਦੇ ਖੇਤਾਂ ਨੂੰ ਆਹ, ਉੱਥੇ ਦੋ ਨਹਿਰ ਪਾਈਪਾਂ ਲਾ ਦਿਓ। ਇਹ ਬਣਿਆ ਸੀ ਸਾਰਾ ਇਹ।
ਹਾਂ, ਹੁਣ ਦੋ ਹਿੱਸਿਆਂ 'ਚ ਵੰਡਤਾ ਉਹ। ਅੱਛਾ, ਇਹ ਉਦੋਂ ਬਾਅਦ ਹੋਇਆ ਹੈ। ਪਹਿਲਾਂ ਸਾਰਾ ਇੱਕੋ ਹੀ ਜਾਂਦਾ ਸੀ।
ਪਹਿਲਾਂ ਇੱਕੋ ਹੀ ਨਾਲ ਸੀਗੀ।
ਹਾਂ, ਤੇ 15 ਦਿਨਾਂ ਬਾਅਦ ਵਾਰੀ ਆਉਂਦੀ ਹੁੰਦੀ ਸੀ।
ਹੈਂ?
15 ਦਿਨਾਂ ਬਾਅਦ, ਹੁਣ ਆਉਂਦੀ ਹਫ਼ਤੇ ਬਾਅਦ।
ਮੈਨੂੰ ਇਹ ਪਤਾ ਵੀ ਪਿੰਡ ਵਾਲਿਆਂ ਨੇ ਇਕੱਠੇ ਹੋਣਾ, ਪਾਣੀ ਦੀ ਬੋਲੀ ਦੇਣੀ ਵੀ ਘੰਟਾ ਪਾਣੀ ਤੁਹਾਨੂੰ ਹਫ਼ਤਾ ਦਿਆਂਗੇ, ਕਿੰਨੇ ਪੈਸੇ ਦਿਓ।
ਹਾਂਜੀ।
ਪੈਸੇ ਇਕੱਠੇ ਹੋ ਜਾਂਦੇ ਸੀ, ਉਹ ਜਾ ਕੇ ਇਹਨਾਂ ਨੂੰ ਦੇ ਕੇ ਆਉਂਦੇ ਸੀਗੇ। ਇੱਕ ਐਸਡੀਓ ਹੁੰਦਾ ਸੀ ਆਪਣੇ ਨੇੜੇ ਤੇੜੇ, ਦੋ ਨਾਂ ਨੇ ਉਸ ਪਿੰਡ ਦੇ। ਉੱਥੇ ਐਸਡੀਓ ਬੈਠਦਾ ਸੀਗਾ। ਉਹ ਬਸ ਖੋਆ, ਘੀ, ਮੱਖਣ, ਲੱਸੀ, ਦੁੱਧ, ਪੈਸੇ ਉਹ ਤਾਂ ਸਾਰੇ ਨਾਲ ਆਇਆ ਆਇਆ ਕਰਦੇ ਸੀਗੇ।
ਜੀ।
ਉਹ ਜ਼ਿਮੀਂਦਾਰ ਕਹਿੰਦੇ ਨਾਲ ਪਟਵਾਏ ਦਿਓ ਸਾਡੀ ਵੇ ਪਤਾ। ਮੈਂ ਕਿਹਾ ਬਈ ਤੁਸੀਂ ਲੋਕਾਂ ਦੀ ਵਿਸ਼ ਸੀ, ਸਾਰੇ ਸਾਰੇ ਜ਼ਿਮੀਂਦਾਰ ਕਹਿੰਦੇ ਸੀ ਵੀ ਤੁਸੀਂ ਐਸਡੀਓ ਬਣੋ, ਐਸਡੀਓ ਨਹੀਂ ਐਸਡੀਓ ਬਣੋ। ਉਦੋਂ ਤੋਂ ਉੱਪਰ ਤਾਂ ਜਾਂਦੇ ਨਹੀਂ ਸੀ ਨਾ।